ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਜ਼ਦੂਰ ਵਿਰੋਧੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਕਾਂਗਰਸ ਜਿੰਦਾਬਾਦ, ਕਾਂਗਰਸ ਜਿੰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਤੇ ਸੈਂਟਰ ਦੀ ਸਰਕਾਰ ਮੁਰਦਾਬਾਦ, ਮੋਦੀ ਜੀ ਤੇ ਪੰਜਾਬ ਦੀ ਸਰਕਾਰ ਮੁਰਦਾਬਾਦ, ਮਜ਼ਦੂਰ ਦੋਖੀ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਕਾਂਗਰਸ ਆਈ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ। ਜਿੰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਮੁਰਦਾਬਾਦ। ਜਿੰਦਾਬਾਦ, ਜਿੰਦਾਬਾਦ।
ਰੈਲੀ ਆ, ਰੈਲੀ ਸਫਲ ਹੋਈ ਆ। ਬਹੁਤ ਵਧੀਆ ਇਕੱਠ ਲੋਕਾਂ ਦਾ, ਠਾਠਾਂ ਮਾਰਦਾ ਇਕੱਠ ਸੀਗਾ, ਜਿਹੜਾ ਕਿ ਸਾਡੇ ਸਹਿਯੋਗ ਦੇ ਨਾਲ, ਸਾਡੇ ਸਾਬਕਾ ਸਰਪੰਚ ਦੇ ਸਹਿਯੋਗ ਨਾਲ, ਸੰਤੋਖ ਸਿੰਘ ਦੇ ਸਹਿਯੋਗ ਦੇ ਨਾਲ ਅੱਜ ਜਿਹੜੀ ਰੈਲੀ ਕਰਾਈ ਗਈ ਆ, ਉਹਦੇ ਤੇ ਬਹੁਤ ਵਧੀਆ ਅਸੀਂ ਸਫਲ ਹੋਏ ਆ। ਜਿਹੜਾ ਕਿ ਕਾਨੂੰਨ ਗਲਤ ਠੋਕਿਆ ਸੈਂਟਰ ਗਵਰਨਮੈਂਟ ਨੇ ਵੀ ਨਰੇਗਾ ਦੇ ਇੱਕ ਸੌ ਪੱਚੀ ਦਿਨ ਬਾਹਰ ਜਿਵੇਂ ਅੰਬਾਨੀ ਤੇ ਅਡਾਨੀਆਂ ਦੇ ਰੋਡ ਬਣ ਰਹੇ ਨੇ, ਉਹਨਾਂ ਤੇ ਸਾਡੀ ਨਰੇਗਾ ਕੰਮ ਕਰੂਗੀ। ਜਿਹੜਾ ਕਿ ਨਰੇਗਾ ਦਾ ਕਾਨੂੰਨ ਆ, ਇਹ ਅੱਜ ਜਿਹੜਾ ਰੈਲੀ ਦਾ ਮਸਲਾ ਸੀਗਾ, ਨਰੇਗਾ ਬਚਾਓ ਸੈਂਟਰ ਭਜਾਓ, ਭਗਵੰਤ ਮਾਨ ਭਜਾਓ ਨਰੇਗਾ ਬਚਾਓ, ਜਿਹੜਾ ਕਿ ਮਜ਼ਦੂਰ ਜਮਾਤ ਦੇ ਦੁਸ਼ਮਣ ਆ, ਚਾਹੇ ਉਹ ਜ਼ਿਮੀਂਦਾਰ ਹੋਵੇ, ਚਾਹੇ ਉਹ ਐਸੀਆਂ ਪਰਿਵਾਰਾਂ ਚੋਂ ਹੋਵੇ, ਕੋਈ ਵੀ ਮਜ਼ਦੂਰ ਆ, ਉਹਨਾਂ ਦੇ ਬਿਲਕੁਲ ਵਿਰੋਧ ਦੇ ਵਿੱਚ ਨੇ। ਸਭ ਕੁਝ ਜਿੰਨਾ ਵੀ ਸੈਂਟਰ ਸਰਕਾਰ ਕਰ ਰਹੀ ਆ, ਉਲਟ ਕਰ ਰਹੀ ਆ। ਸੈਂਟਰ ਸਰਕਾਰ ਨੂੰ ਅਸੀਂ ਚੇਤਾਵਨੀ ਇਹ ਦਿੰਦੇ ਆ ਵੀ ਬਿਲਕੁਲ ਨਹੀਂ ਇਹ ਕਾਨੂੰਨ ਬਣਨ ਦੇਵਾਂਗੇ। ਜਿੱਥੇ ਤੱਕ ਸਾਡਾ ਸਹਿਯੋਗ ਪਾਰਟੀਆਂ ਮੰਗਣਗੀਆਂ, ਕਾਂਗਰਸ ਪਾਰਟੀ ਮੰਗੂ ਜਾਂ ਹੋਰ ਪਾਰਟੀਆਂ ਵੀ ਨਰੇਗਾ ਦੇ ਵਿੱਚ ਹੱਕ ਦੇ ਵਿੱਚ ਮੰਗਦੀਆਂ ਨੇ, ਉਹਦੇ ਨਾਲ ਅਸੀਂ ਡਟ ਕੇ ਖੜਾਂਗੇ। ਜਿਹੜੀ ਸਾਡੀ ਮਜ਼ਦੂਰ ਸੰਘਰਸ਼ ਕਮੇਟੀ ਯੂਨੀਅਨ ਆ, ਕਾਮਰੇਡ ਭਰਪੂਰ ਸਿੰਘ ਪਿੰਡ ਛੱਜਾਵਾਲ, ਮਜ਼ਦੂਰ ਸੰਘਰਸ਼ ਕਮੇਟੀ ਦੇ ਮੈਂ ਪ੍ਰਧਾਨ ਆ, ਅਸੀਂ ਇਸ ਵਿਸ਼ੇ ਤੇ ਡਟ ਕੇ ਲੜਾਂਗੇ। ਪਹਿਲਾਂ ਤੋਂ ਹੀ ਜਿਹੜੇ ਲਾਲ ਝੰਡੇ ਵਾਲੇ ਆ, ਇਹ ਲੜਦੇ ਆਇਆ, ਲੜਦੇ ਰਹਿਣਗੇ। ਮੋਦੀ ਦਾ ਇਹ ਕਹਿਣ ਸੀ ਵੀ ਮੈਂ ਲਾਲ ਝੰਡੇ ਵਾਲਿਆਂ ਤੋਂ ਹੀ ਡਰਦਾ, ਬਾਕੀਆਂ ਤੋਂ ਨਹੀਂ ਡਰਦਾ। ਪਹਿਲਾਂ ਕਿ ਜਿਹੜੇ ਤਿੰਨ ਕਾਲੇ ਕਾਨੂੰਨ ਠੋਕੇ ਗਏ ਆ, ਸੈਂਟਰ ਸਰਕਾਰ ਨੇ ਠੋਕੇ ਆ ਵਿਰੋਧ ਦੇ ਵਿੱਚ ਜ਼ਿਮੀਂਦਾਰਾਂ ਦੇ, ਕਿਸਾਨਾਂ ਦੇ, ਉਹਦੀ ਲੜਾਈ ਲੜੀ, ਉਦੋਂ ਵੀ ਗੋਡੇ ਟੇਕਣੇ ਪੈ ਗਏ। ਉਸ ਤੋਂ ਬਾਅਦ ਜਿਹੜੇ ਚਾਰ ਕੋਡ ਲੇਬਰ ਦੇ ਬਣਾਏ ਗਏ ਆ, ਚਾਰ ਕੋਡ ਲੇਬਰ ਦੇ ਹੱਕ ਦੇ ਵਿੱਚ ਨਹੀਂ, ਉਲਟ ਬਣਾਏ ਗਏ ਆ, ਉਹਨਾਂ ਦੇ ਖਿਲਾਫ ਵੀ ਅਸੀਂ ਲੜਾਈ ਲੜੀ। ਜਿਹੜਾ ਕਿ ਅੱਜ ਤੀਜਾ ਮਸਲਾ ਫੇਰ ਉੱਠਿਆ ਵਾ, ਨਰੇਗਾ ਦੇ ਪੱਖ ਦੇ ਵਿੱਚ। ਅੱਜ ਫੇਰ ਇਹ ਸੈਂਟਰ ਸਰਕਾਰ ਦਾ ਮਸਲਾ ਵਾ। ਇਹਦੇ ਵਿੱਚ ਜਿਹੜੀ ਸਾਡੀ ਸੂਬਾ ਸਰਕਾਰ ਆ, ਸਟੇਟ ਦੀ ਭਗਵੰਤ ਮਾਨ ਸਰਕਾਰ ਆ, ਇਹ ਐਡਾ ਗਿਰਿਆ ਹੋਇਆ ਇੱਕ ਇਨਸਾਨ ਆ, ਨਾ ਤਾਂ ਇਹੋ ਜਿਹਾ ਮੁੱਖ ਮੰਤਰੀ ਆਉਣਾ ਤੇ ਨਾ ਹੀ ਆਇਆ। ਮਜ਼ਦੂਰਾਂ ਦੇ ਹੱਕ 'ਚ ਨਾ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਤੱਕ ਇਹਨੇ ਆਵਾਜ਼ ਉਠਾਈ ਆ ਕਿਤੇ ਵੀ। ਨਾ ਕੋਈ ਇਹਨੇ ਬਿਆਨ ਲਾਇਆ ਕਿਸਾਨਾਂ ਦੇ ਹੱਕ ਦੇ ਵਿੱਚ, ਨਾ ਮਜ਼ਦੂਰਾਂ ਦੇ ਹੱਕ ਦੇ ਵਿੱਚ। ਜਿਵੇਂ ਕਿ ਖਨੌਰੀ ਬਾਰਡਰ ਤੋਂ ਜ਼ਿਮੀਂਦਾਰਾਂ ਦੀਆਂ ਟਰਾਲੀਆਂ ਵੀ ਚੋਰੀ ਹੋ ਗਈਆਂ, ਟਰੈਕਟਰ ਵੀ ਚੋਰੀ ਹੋ ਗਏ। ਸਾਨੂੰ ਇਹ ਆਮ ਪਾਰਟੀ ਨਹੀਂ ਕਹਿਣੀ ਚਾਹੀਦੀ, ਅਸੀਂ ਤਾਂ ਇਹਨੂੰ ਇਹ ਕਹੀਏ ਵੀ ਇਹ ਚੋਰਾਂ ਦੀ ਸਰਕਾਰ ਆ, ਜਿਨ੍ਹਾਂ ਨੇ ਜ਼ਿਮੀਂਦਾਰਾਂ ਦੇ ਖਨੌਰੀ ਬਾਰਡਰਾਂ ਤੇ ਟਰੈਕਟਰ ਨਹੀਂ ਛੱਡੇ, ਲੀੜੇ ਨਹੀਂ ਛੱਡੇ, ਫਰਿੱਜਾਂ ਤੇ ਬਾਕੀ ਪੱਖੇ ਕੂਲਰ ਨਹੀਂ ਛੱਡੇ। ਜਿਹੜੀ ਕਿ ਇਦੋਂ ਵੀ ਗਿਰੀ ਸਰਕਾਰ ਕੋਈ ਨਹੀਂ ਹੋ ਸਕਦੀ, ਜਿਨ੍ਹਾਂ ਨੇ ਚਾਹ ਦਾ ਜਾਂ ਰੋਟੀ ਦਾ ਵੀ ਰਾਸ਼ਨ ਨਹੀਂ ਛੱਡਿਆ। ਜਿਹੜੇ ਕਿ ਇਹਦੇ ਐਮਐਲਏ ਆ ਘਨੌਰ ਸਾਹਿਬ, ਉਹਨਾਂ ਤੇ ਅਜੇ ਤੱਕ ਕੋਈ ਬਣਦੀ ਕਾਰਵਾਈ ਨਹੀਂ ਕੀਤੀ। ਇਹ ਕਹਿੰਦਾ ਸੀਗਾ ਵੀ ਅਸੀਂ ਰਿਸ਼ਵਤ ਨਹੀਂ ਖਾਂਦੇ। ਇਹਨਾਂ ਦਾ ਇੱਕ ਪ੍ਰਧਾਨ ਮੌਸਮ ਕਮੇਟੀ ਦਾ ਰੌਲਾ ਪਾ ਰਿਹਾ ਸੀ ਐਮਐਲਏ ਦੇ ਖਿਲਾਫ ਵੀ ਤੀਹ ਲੱਖ ਰੁਪਇਆ ਦੇ ਕੇ ਅਸੀਂ ਪ੍ਰਧਾਨਗਿਰੀ ਲਈ ਆ। ਵੀ ਦੱਸੇ, ਜਿਹੜਾ ਕਹਿੰਦਾ ਸੀ ਇਹ ਆਮ ਪਾਰਟੀ ਆ, ਕਿਸੇ ਤੋਂ ਪੈਸਾ ਨਾ ਖਾਊਗੀ ਨਾ ਖਾਧਾ ਵਾ, ਉਹ ਜਿਹੜੇ ਤੀਹ ਤੀਹ ਲੱਖ ਰੁਪਇਆ ਲੈਂਦੇ ਆ ਇਹਨਾਂ ਦੇ ਐਮਐਲਏ, ਉਹਨਾਂ ਦੇ ਕੀ ਕਾਰਵਾਈ ਬਣਦੀ ਆ ਜਾਂ ਕੀ ਕਾਰਵਾਈ ਕੀਤੀ ਆ? ਜਿਹੜਾ ਕਹਿੰਦੇ ਨਸ਼ਿਆਂ ਦਾ ਮੈਂ ਨਸ਼ੇ ਖਤਮ ਕਰ ਦੂੰ, ਨਸ਼ਿਆਂ ਦਾ ਯੁੱਧ ਚੱਲਿਆ, ਕਹਿੰਦਾ ਨਸ਼ਿਆਂ ਦਾ ਯੁੱਧ ਤਾਂ ਅਸੀਂ ਜਿੱਤ ਲਿਆ ਤੇ ਹੁਣ ਤਾਂ ਦੂਜਾ ਯੁੱਧ ਰਹਿ ਗਿਆ ਜੀ ਸਾਡਾ। ਨਾ ਤਾਂ ਨਸ਼ੇ ਖਤਮ ਹੋਇਆ, ਨਾ ਹੁਣ ਕਹਿੰਦੇ ਗੈਂਗਸਟਰਾਂ ਦਾ ਸਾਡਾ ਯੁੱਧ ਆ, ਨਾ ਗੈਂਗਸਟਰ ਖਤਮ ਹੋਇਆ। ਜਿਹੜੇ ਕਿ ਆਮ ਮਜ਼ਦੂਰਾਂ ਦੇ ਮੁੰਡੇ ਜਾਂ ਕਿਸਾਨਾਂ ਦੇ ਮੁੰਡੇ ਖਾਂਦੇ ਆ ਮਾੜਾ ਮੋਟਾ, ਉਹਨਾਂ ਤੇ ਚੱਕ ਕੇ ਪਰਚੇ ਠੋਕੇ ਜਾਂਦੇ ਆ, ਬਾਕੀਆਂ ਤੋਂ ਪੈਸੇ ਲੈ ਕੇ ਛੱਡਿਆ ਜਾਂਦਾ। ਪੁਲਿਸ ਰਾਜ ਆ ਇਹ। ਦੋ ਜੇ ਚਾਰ ਫੜਦੇ ਆ, ਦੋ ਤੋਂ ਪੈਸੇ ਲੈ ਲੈਂਦੇ ਨੇ, ਦੋ ਨੂੰ ਛੱਡ ਦਿੰਦੇ ਨੇ, ਜਾਂ ਬਹਾਨਾ ਜਿਹੜਾ ਬਣਾਉਂਦੇ ਨੇ ਸੈਂਟਰ ਨੂੰ ਵੀ ਅਸੀਂ ਜੀ ਇਹ ਭੇਜ ਦਿੰਦੇ ਆ, ਸੈਂਟਰ 'ਚ ਭੇਜ ਦਿੰਦੇ ਆ। ਸੈਂਟਰਾਂ ਦੇ ਵਿੱਚ ਤਾਂ ਗੋਲੀਆਂ ਨਸ਼ੇ ਵਾਲੀਆਂ ਚੱਲਦੀਆਂ। ਭਗਵੰਤ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦਾ ਵੀ ਲਾਈਨਾਂ ਲੱਗਦੀਆਂ ਗੋਲੀਆਂ ਦੀਆਂ, ਵੀ ਕਿੱਥੇ ਕੁ ਤੁਹਾਡੇ ਜਿਹੜੇ ਸੈਂਟਰ ਆ ਨਸ਼ਾ ਕਿਵੇਂ ਛਡਾਉਣਗੇ? ਨਸ਼ਾ ਤਾਂ ਤੁਸੀਂ ਆਪ ਵਰਤਾ ਰਹੇ ਹੋ ਦਿਨ ਤੋਂ ਰਾਤ। ਆਖਰ ਤੇ ਮੈਂ ਇਹ ਕਹਿਣਾ ਚਾਹੂੰਗਾ, ਮੇਰੀ ਇਹੀ ਅਪੀਲ ਆ, ਜਿਹੜੇ ਕਿ ਨਰੇਗਾ ਵਰਕਰ ਆ ਸਾਡੇ ਕੰਮ ਕਰਦੇ ਨੇ, ਚਾਹੇ ਉਹ ਕਿਸਾਨ ਗਰੀਬ ਆ, ਚਾਹੇ ਮਜ਼ਦੂਰ ਆ, ਸਾਰੇ ਕੰਮ ਕਰ ਰਹੇ ਨੇ, ਕੋਈ ਅਹ, ਕਾਰੀਗਰਾਂ ਚੋਂ, ਕੋਈ ਮਹਿਰਾਂ ਚੋਂ ਆ ਕੰਮ ਕਰ ਰਹੇ ਨੇ ਨਰੇਗਾ ਦੇ ਵਿੱਚ। ਮੈਂ ਬੇਨਤੀ ਕਰੂੰ ਵੀ ਇਹ ਵੋਟਾਂ ਨਾ ਦੇਖਣ, ਪੱਖਬਾਜ਼ੀ ਨਾ ਕਰਨ।
ਜਿਹੜੀ ਪੱਖਬਾਜ਼ੀ ਕਰਨੀ ਆ, ਉਹ ਮਾੜੀ ਆ। ਅੱਜ ਸਰਪੰਚਾਂ ਨੇ ਐਲਾਨ ਕਰਾਤਾ ਸੀ ਪਿੰਡਾਂ ਦੇ ਵਿੱਚ, ਰਾਤ ਸਪੀਕਰਾਂ ਦੇ ਵਿੱਚ, ਬਈ ਅਸੀਂ ਦਸ ਦਸ ਲੱਖ ਵਾਲੇ ਕਾਰਡ ਬਣਾਉਣੇ ਆ। ਮੇਰੇ ਕੋਲੇ ਆਉਣ, ਇੱਕ ਦਵਾਨੀ ਨਹੀਂ ਲੱਗਣ ਦਾ, ਜਿੰਨੇ ਮਰਜ਼ੀ ਕਾਰਡ ਬਣਵਾਉਣ। ਇੱਕ ਘੰਟੇ ਦੇ ਅੰਦਰ ਰਸੀਦ ਮਿਲੂਗੀ ਉਹਨਾਂ ਨੂੰ। ਦਸ ਲੱਖ ਵਾਲੀ ਬਣਾ ਲੈਣ, ਚਾਹੇ ਉਹ ਪੰਜ ਲੱਖ ਵਾਲੀ ਬਣਾਉਣ, ਮੇਰੇ ਨਾਲ ਸੰਪਰਕ ਕਰਨ। ਪਰ ਜਿੱਥੇ ਸਾਡੀ ਲੜਾਈ ਬਣਦੀ ਆ, ਸਾਡਾ ਹੱਕ ਬਣਦਾ, ਸਾਡੇ ਨਾਲ ਕਿਸਾਨ ਖੜਦੇ ਨੇ ਤੇ ਸਾਡਾ ਵੀ ਹੱਕ ਬਣਦਾ। ਅਸੀਂ ਸਰਪੰਚਾਂ ਦੇ ਮਗਰ ਨਾ ਲੱਗੀਏ, ਅਸੀਂ ਆਪ ਦੀ ਲੜਾਈ ਨੂੰ ਆਪ ਲੜ ਕੇ ਜਿੱਤ ਕੇ ਪ੍ਰਾਪਤ ਜ਼ਰੂਰ ਕਰਨਾ ਚਾਹੀਦਾ। ਇਹੀ ਮੇਰੀ ਬੇਨਤੀ ਆ। ਦੁਬਾਰੇ ਮੈਂ ਫੇਰ ਦੁਬਾਰੇ ਇਹੀ ਬੇਨਤੀ ਕਰੂੰਗਾ ਵੀ ਨਰੇਗਾ ਵਰਕਰ, ਆਮ ਪਾਰਟੀ ਦੇ ਸਰਪੰਚ ਚਾਹੇ ਕੋਈ ਵੀ, ਉਹਦੇ ਮਗਰ ਨਾ ਲੱਗੇ। ਵੋਟਾਂ ਦਾ ਰਾਜ ਆ, ਵੋਟਾਂ ਦਾ ਰਾਜ ਕਰਦੇ ਨੇ ਸਾਡੇ ਤੇ, ਇਹਨਾਂ ਮਗਰ ਨਾ ਲੱਗਣ। ਜੈ ਜਨਤਾ, ਜਿੱਤ ਲੜਨ ਵਾਲੇ ਲੋਕਾਂ ਦੀ।